ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਗੱਲ ਕਰਾਂਗੇ ਸੰਧੂ ਹੋਣਾ ਦੇ ਪਰਿਵਾਰ ਬਾਰੇ, ਜਾਣੀ ਕਿ ਇਹਨਾਂ ਦਾ ਇੱਕ ਚੈਨਲ ਹੈ ਜੈਸਵਿਕ ਬਲੌਗਸ। ਇਹ ਚਾਰ ਸਾਲਾਂ ਤੋਂ ਵੀਡੀਓ ਨੇ ਜਿਹੜੀਆਂ ਬਣਾ ਰਹੇ ਨੇ ਆਪਣੇ ਚੈਨਲ ਦੇ ਉੱਤੇ। ਇਹਨਾਂ ਨੇ ਚਾਰ ਸਾਲਾਂ ਦੇ ਵਿੱਚ ਬਹੁਤ ਜ਼ਿਆਦਾ ਸ਼ੋਹਰਤ ਹਾਸਲ ਕੀਤੀ ਹੈ ਤੇ ਇਹਨਾਂ ਨੂੰ ਬਹੁਤ ਲੋਕ ਜਾਣਦੇ ਨੇ। ਇਹਨਾਂ ਦੇ ਜਿਹੜੇ ਸਬਸਕ੍ਰਾਈਬਰ ਨੇ ਸਾਢੇ ਪੰਜ ਲੱਖ ਹੈ ਜੀ। ਇਹਨਾਂ ਨੇ ਬਹੁਤ ਜ਼ਿਆਦਾ ਤਰੱਕੀ ਪਾਈ ਹੈ ਤੇ ਘਰੋਂ ਵੀ ਬਹੁਤ ਜ਼ਿਆਦਾ ਵਧੀਆ ਨੇ। ਕੋਈ ਇਹ ਨਹੀਂ ਹੈਗਾ ਵੀ ਇਹਨਾਂ ਦਾ ਗੁਜ਼ਾਰਾ ਹੈ ਜਿਹੜਾ ਜਸਟ YouTube ਤੋਂ ਹੀ ਚੱਲ ਰਿਹਾ ਹੈ। ਇਹਨਾਂ ਨੇ ਆਪਣੀ ਪਿਛਲੀਆਂ ਵੀਡੀਓਜ਼ ਦੇ ਵਿੱਚ ਵੀ ਦੱਸਿਆ ਵੀ ਲੋਕ ਸਾਨੂੰ ਬਹੁਤ ਜ਼ਿਆਦਾ ਗਲਤ ਕਮੈਂਟ ਕਰ ਰਹੇ ਨੇ, ਵੀ ਜਿਵੇਂ ਇਹਨਾਂ ਨੇ ਦੱਸਿਆ ਸੀ, ਇਹਨਾਂ ਨੇ ਇੱਕ ਮੰਥ ਪਹਿਲਾਂ ਇੱਕ ਵੀਡੀਓ ਪਾਈ ਸੀ, ਉਹਦੇ ਵਿੱਚ ਇਹਨਾਂ ਨੇ ਕੋਈ ਟੈਂਪੂ ਵਾਲਾ ਭਾਈ ਲੰਘਿਆ ਜਾ ਰਿਹਾ ਸੀ, ਉਹਨੇ ਨਵਾਂ ਟੈਂਪੂ ਲਿਆ ਸੀਗਾ, ਉਹਦੇ ਨਾਲ ਇਹਨਾਂ ਨੇ ਇੱਕ ਫੋਟੋ ਪਾਤੀ ਸੀਗੀ ਆਪਣੀ। ਉਹਦੇ ਵਿੱਚ ਇਹਨਾਂ ਨੂੰ ਕਮੈਂਟ ਆ ਰਹੇ ਸੀਗੇ ਵੀ ਕਿਰਪਾ ਕਰਕੇ ਤੁਸੀਂ ਹਨਾ ਟੈਂਪੂ ਵਾਲੇ ਹੀ ਹੋ ਜਾਓ, ਤੁਸੀਂ ਟੈਂਪੂ ਹੀ ਚਲਾਉਣ ਲੱਗ ਜਾਓ, ਜਾਣੀ ਕਿ ਇਹਨਾਂ ਨੂੰ ਬਦਦੁਆਵਾਂ ਦਿੱਤੀਆਂ ਗਈਆਂ। ਉਹ ਚੰਗੀ ਗੱਲ ਨਹੀਂ ਹੈਗੀ ਇਹਨਾਂ ਨੂੰ, ਜਾਣੀ ਕਿ ਫਿਰ ਵੀ ਇਹਨਾਂ ਨੇ ਆਪਣੀ ਹਿੰਮਤ ਨਹੀਂ ਹਾਰੀ ਹੈਗੀ। ਇਹਨਾਂ ਨੇ ਕਿਹਾ ਵੀ ਸਾਨੂੰ ਬੈਡ ਕਮੈਂਟਸ ਨੇ ਜਿਹੜੇ, ਉਹਨਾਂ ਦਾ ਕੋਈ ਸਾਨੂੰ ਫਰਕ ਨਹੀਂ ਪੈਂਦਾ। ਇਹ ਆਪਣੀ ਮਿਹਨਤ ਕਰਕੇ ਆਪਣਾ ਜਿਹੜਾ ਚੈਨਲ ਹੈ ਇੱਥੇ ਤੱਕ ਲੈ ਕੇ ਆਏ ਨੇ ਤੇ ਇਹਨਾਂ ਦੇ ਘਰੇ ਵੀ ਪ੍ਰਮਾਤਮਾ ਦਾ ਬਹੁਤ ਕੁਝ ਦਿੱਤਾ ਹੋਇਆ। ਜ਼ਰੂਰੀ ਨਹੀਂ ਹੈਗਾ ਵੀ ਇਹਨਾਂ ਦਾ ਘਰ ਹੈ ਜਿਹੜਾ YouTube ਤੋਂ ਹੀ ਚੱਲ ਰਿਹਾ। ਨੈਕ ਜਿੱਥੇ ਇਹਨਾਂ ਦਾ ਨੈਗੇਟਿਵ ਕਮੈਂਟ ਆਉਂਦੇ ਨੇ, ਉੱਥੇ ਇਹਨਾਂ ਨੂੰ ਪੋਜ਼ਿਟਿਵ ਕਮੈਂਟ ਵੀ ਬਹੁਤ ਜ਼ਿਆਦਾ ਆਉਂਦੇ ਨੇ। ਇਹਨਾਂ ਦੇ ਪਰਿਵਾਰ ਦਾ ਜਿਹੜਾ ਪਿਆਰ ਹੈ ਉਹ ਬਹੁਤ ਹੀ ਜ਼ਿਆਦਾ ਹੈ। ਇਹ ਆਪਣੇ ਇਹਨਾਂ ਸਾਰੀ ਫੈਮਿਲੀ ਵੀਡੀਓਜ਼ ਬਣਾਉਂਦੀਆਂ ਨੇ। ਕਈ ਇਹਨਾਂ ਨੂੰ ਕਹਿ ਦਿੰਦੇ ਨੇ ਵੀ ਇਹ ਕਿਹੜੇ ਰਸਤੇ ਚੱਲ ਪਏ ਨੇ, ਕਿੰਨਾ ਇਹ ਆਪਣਾ ਇਹਨਾਂ ਨੇ ਮਜ਼ਾਕ ਬਣਾ ਰੱਖਿਆ। ਜਸਟ ਇਹ ਫਨੀ ਵੀਡੀਓਜ਼ ਬਣਾਉਂਦੇ ਨੇ ਜਾਂ ਆਪਣੇ ਬਲੌਗ ਸ਼ੇਅਰ ਕਰਦੇ ਨੇ। ਜਿੰਨੇ ਵੀ ਇਹਨਾਂ ਨੂੰ ਨੈਗੇਟਿਵ ਕਮੈਂਟ ਆ ਰਹੇ ਨੇ, ਉਹਨਾਂ ਦੇ ਵਿੱਚ ਇਹਨਾਂ ਨੂੰ ਰੱਜ-ਰੱਜ ਕੇ ਬਦਨਾਮ ਕੀਤਾ ਜਾਂਦਾ ਹੈ, ਬਟ ਇਹ ਫਿਰ ਵੀ ਕਦੇ ਵੀ ਹਿੰਮਤ ਨਹੀਂ ਹਾਰਦੇ। ਇਹਨਾਂ ਦੇ ਪਰਿਵਾਰ ਦਾ ਜਿਹੜਾ ਆਪਣਾ ਆਪਸੀ ਪਿਆਰ ਹੈ ਬਹੁਤ ਹੀ ਜ਼ਿਆਦਾ ਵਧੀਆ ਤੇ ਇਹ ਪਰਮਾਤਮਾ ਤੇ ਯਕੀਨ ਰੱਖਣ ਵਾਲਾ ਪਰਿਵਾਰ ਹੈ। ਇਹ ਅਬੋਹਰ ਤੋਂ ਬਿਲੋਂਗ ਕਰਦੇ ਨੇ, ਜਿਨ੍ਹਾਂ ਨੇ ਆਪਣੇ ਖੇਤੀਬਾੜੀ ਦਾ ਕੰਮ ਹੈ, ਬਾਗਾਂ ਦਾ ਵੀ ਕੰਮ ਸੀ, ਬਹੁਤ ਜ਼ਿਆਦਾ ਵਧੀਆ ਤਰੱਕੀ ਕੀਤੀ ਹੈ ਤੇ ਇਹ ਆਪਣੇ ਬਜ਼ੁਰਗਾਂ ਦੀ ਵੀ ਰਿਸਪੈਕਟ ਕਰਦੇ ਨੇ। ਕਹਿੰਦੇ ਆ ਵੀ ਜਿਨ੍ਹਾਂ ਦਾ ਅਸੀਂ ਦਿੱਤਾ ਖਾਂਦੇ ਆਂਗੇ ਤੇ ਪ੍ਰਮਾਤਮਾ ਦਾ ਵੀ ਬਹੁਤ ਜ਼ਿਆਦਾ ਹੀ ਸ਼ੁਕਰਾਨਾ ਕਰਦੇ ਨੇ। ਇਹ ਜਿਹੜੀ ਆਪਣੀ ਵੀਡੀਓ ਹੈ ਇਹਨਾਂ ਦੇ ਪੱਖ ਦੀ ਹੈ ਤੇ ਇਹਨਾਂ ਦਾ ਪੱਖ ਹੈ ਜੀ ਜਿਹੜਾ, ਜਿੱਥੇ ਇਹਨਾਂ ਦਾ ਨੈਗੇਟਿਵ ਪੱਖ ਦੇਖਿਆ ਜਾਂਦਾ ਉੱਥੇ ਜ਼ਰੂਰੀ ਬਣਦਾ ਵੀ ਆਪਾਂ ਇਹਨਾਂ ਦਾ ਪੋਜ਼ਿਟਿਵ ਪੱਖ ਹੈ ਜਿਹੜਾ, ਇਹਨਾਂ ਦੀ ਪੋਜ਼ਿਟਿਵਿਟੀ ਆ ਉਹ ਵੀ ਦੇਖੀਏ। ਇਹਨਾਂ ਦੀ ਮਿਹਨਤ ਕਿੰਨੀ ਹੈ, ਇਹਨਾਂ ਦਾ ਕੰਮਕਾਰ ਕਿੰਨਾ ਤਕੜਾ ਹੈ, ਇਸ ਲਈ ਇਹ ਕਦੇ ਵੀ ਹਿੰਮਤ ਨਹੀਂ ਹਾਰਦੇ। ਜਦ ਕਿ ਨੈਗੇਟਿਵ ਕਮੈਂਟ ਕਰਨ ਵਾਲਿਆਂ ਨੂੰ ਥੋੜਾ ਬਹੁਤਾ ਸੋਚਣਾ ਚਾਹੀਦਾ, ਸੋਚ ਕੇ ਕਮੈਂਟ ਕਰਨੇ ਚਾਹੀਦੇ ਨੇ। ਇਹ ਦਾਨ ਪੁੰਨ ਵੀ ਬਹੁਤ ਜ਼ਿਆਦਾ ਕਰਦੇ ਨੇ। ਚਾਰ ਸਾਲਾਂ ਦੀ ਇਹਨਾਂ ਦੀ ਚੈਨਲ ਦੀ ਮਿਹਨਤ ਹੈ ਜਿਹਦੇ ਉੱਤੋਂ ਇਹ ਬਹੁਤ ਵਧੀਆ ਕਮਾਈ ਕਰ ਰਹੇ ਨੇ ਤੇ ਇਹਨਾਂ ਨੇ ਦੱਸਿਆ ਵੀ ਅਸੀਂ ਬਹੁਤ ਜ਼ਿਆਦਾ ਕਮਾਈ ਕੀਤੀ ਹੈ YouTube ਤੋਂ ਉੱਤੋਂ ਵੀ, ਤੇ ਉਹ ਹਰ ਕੋਈ ਕਰ ਸਕਦਾ, ਜਿਹੋ ਜਿਹੀ ਤੁਸੀਂ ਮਿਹਨਤ ਕਰੋਗੇ ਉਹੋ ਜਿਹੀ ਕਮਾਈ ਤੁਸੀਂ ਕਰ ਸਕਦੇ ਹੋ। ਪਰ ਇਹ ਨਹੀਂ ਹੈ ਵੀ ਇਹਨਾਂ ਦਾ ਜਿਹੜਾ ਘਰ ਹੈ ਉਹ ਇਕੱਲਾ YouTube ਤੋਂ ਹੀ ਚੱਲ ਰਿਹਾ।